ਜੀ, ਤੁਸੀਂ ਕਿੱਥੋਂ ਆਏ ਹੋ?
ਬੰਗਾ ਸਿਟੀ ਤੋਂ।
ਤੁਹਾਨੂੰ ਕੀ ਪ੍ਰੋਬਲਮ ਸੀਗੀ?
ਮੈਨੂੰ ਗਠੀਏ ਦੀ ਪ੍ਰੋਬਲਮ ਸੀ ਤੇ ਜੁਆਇੰਟ ਪੇਨ ਬਹੁਤ ਜ਼ਿਆਦਾ ਸੀਗੀ।
ਤੇ ਤੁਸੀਂ ਉਮੀਦ ਛੱਡ ਚੁੱਕੇ ਸੀਗੇ?
ਬਿਲਕੁਲ।
ਤੁਸੀਂ ਤੁਰਦੇ ਵੀ ਨਹੀਂ ਸੀਗੇ?
ਨਹੀਂ।
ਹੁਣ ਤੁਸੀਂ ਖੜੇ ਹੋਣ ਲੱਗ ਗਏ?
ਹਾਂਜੀ, ਬਿਲਕੁਲ, ਬਹੁਤ ਫਰਕ ਪੈ ਗਿਆ।
ਖੜੇ ਹੋ ਕੇ ਦਿਖਾਓ, ਖੜੇ ਹੋ ਕੇ ਦਿਖਾਓ, ਤੁਰ ਕੇ ਦਿਖਾ ਦਿਓ ਮਾੜਾ ਜਿਹਾ। ਇਹਦੇ ਚੱਕੋ। ਤੇ ਡਾਕਟਰਾਂ ਨੇ ਤੁਹਾਨੂੰ ਕਿੰਨੇ ਟਾਈਮ ਦਵਾਈ ਖਵਾਈ ਪਹਿਲਾਂ?
ਬਹੁਤ।
ਨਹੀਂ, ਫਿਰ ਵੀ 10 ਸਾਲ ਤੋਂ, 15 ਸਾਲ ਤੋਂ?
5 ਸਾਲ ਹੋ ਗਏ ਖਾਂਦੀ ਨੂੰ ਦਵਾਈ।
5 ਸਾਲ ਤੋਂ।
ਮਤਲਬ ਕਿ ਕੋਈ ਦਰਦ ਨੂੰ ਫਰਕ ਨਹੀਂ ਸੀ ਪੈਂਦਾ।
ਤੇ ਤੁਹਾਡਾ ਹੁਣ ਗਠੀਆ ਬਿਲਕੁਲ ਠੀਕ ਆ ਅੱਗੇ ਨਾਲੋਂ? ਹੁਣ ਤੁਹਾਨੂੰ ਲੱਗਦਾ ਵੀ ਤੁਸੀਂ ਦੁਬਾਰਾ ਕੰਮ ਕਰ ਸਕਦੇ ਹੋ? ਹੈਂ?
ਉਮੀਦ ਹੋ ਗਈ ਹੈ।
ਉਮੀਦ ਹੋ ਗਈ ਆ।
Thank you ਤੁਹਾਡਾ।
Thank you ਸਾਡਾ ਨਹੀਂ, ਤੁਹਾਡਾ, ਜਿਹੜਾ ਤੁਸੀਂ ਇੰਨੀ ਦੂਰੋਂ ਸਾਡੇ ਕੋਲ ਆਏ, ਬਲੀਵ ਕੀਤਾ, ਦਵਾਈ ਖਾਧੀ, ਹਨਾ। ਏਦਾਂ ਸਾਰਿਆਂ ਨੂੰ ਦਿੰਦੇ ਆ ਵੀ ਹੁਣ ਤੱਕ ਇਹੋ ਜਿਹੀਆਂ ਹਜ਼ਾਰਾਂ ਕੁੜੀਆਂ ਤੁਹਾਡੇ ਵਰਗੀਆਂ ਠੀਕ ਕਰਤੀਆਂ ਸੀ।
ਹਾਂਜੀ।
ਠੀਕ ਹੈ ਜੀ।
ਮੈਂ ਤਾਂ ਇਹ ਕਹੂੰਗੀ ਵੀ ਜਿਨ੍ਹਾਂ ਨੂੰ ਪ੍ਰੋਬਲਮ ਹੈਗੀ ਆ, ਬਗੈਰ ਸੋਚੇ ਸਮਝੇ ਇੱਥੋਂ ਦਵਾਈ ਖਾਣ, ਤੇ ਬਹੁਤ ਫਰਕ ਪੈ ਗਿਆ। ਜਿੱਦਾਂ ਮੈਂ ਉਮੀਦ ਛੱਡ ਚੁੱਕੀ ਸੀਗੀ ਵੀ ਮੈਂ ਕਦੀ ਉੱਠ ਵੀ ਪਾਉਂਗੀ ਜ਼ਿੰਦਗੀ 'ਚ, ਲੇਕਿਨ ਮੈਂ ਠੀਕ ਆ, ਮੈਂ ਖੜਨ ਲੱਗ ਗਈ ਆ।
ਤੁਸੀਂ ਆਪ ਵੀ ਪ੍ਰੈਕਟਿਸ ਕਰਦੇ ਹੋ ਡਾਕਟਰ ਹੋ?
ਜੀ, ਮੈਂ ਪ੍ਰੈਕਟਿਸ ਕਰਦੀ ਹਾਂ ਆਪਣੀ।
ਠੀਕ ਆ। ਤਾਂ ਮੈਂ ਦੂਜੀ ਗੱਲ ਕਹਿੰਦਾ ਵੀ ਜਿੰਨੇ ਵੀ ਡਾਕਟਰ ਨੇ ਯਾਰ, ਕੋਈ ਮਰੀਜ਼ ਨਾਲ ਖਿਲਵਾੜ ਨਾ ਕਰੋ, ਵਿੱਚ ਪੀਸ ਪੀਸ ਕੇ ਗੋਲੀਆਂ ਪਾਈ ਜਾਂਦੇ ਹੋ। ਤੇ ਸਾਡੀ ਕੋਈ ਦਵਾਈ ਦਾ ਲੱਗਿਆ ਵੀ ਕੋਈ ਉਹ ਲੱਗਿਆ?
ਨਹੀਂ, ਕੋਈ ਸਾਈਡ ਇਫੈਕਟ ਨਹੀਂ, ਬਿਲਕੁਲ।
ਅਸੀਂ ਤੁਹਾਨੂੰ ਐਂ ਕਹਿੰਦਾ ਸੀ ਵੀ ਆਪਦੀ ਪੇਨ ਕਿਲਰ ਖਾ ਲਿਆ ਕਰੋ, ਐਂ ਕਿਹਾ ਸੀ ਨਾ?
ਜੀ ਜੀ, ਉਹ ਵੀ ਮੈਂ ਕਿਤੇ ਕਿਤੇ ਖਾਂਦੀ ਹਾਂ, ਪਰ ਲੋੜ ਨਹੀਂ ਪੈਂਦੀ ਹੁਣ।
ਠੀਕ ਹੈ ਜੀ, ਧੰਨਵਾਦ।
ਹਾਂਜੀ, Thank you.